ਦੋਸਤੋ, ਪਿੱਛੇ ਜਿਹੇ ਇੱਕ ਗੀਤ ਆਇਆ ਸੀਗਾ, ਉਹਨਾਂ ਘਰੇ ਦੋ ਲੱਡੂ ਵੱਧ ਦੇਈਂ ਮਾਏ, ਜਿਹੜੇ ਸੋਚਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਇਸੇ ਤਰ੍ਹਾਂ ਸੀ ਨਾ ਕੁਝ ਗੀਤ ਉਹ। ਅਤੇ ਉਹ ਜਿਹੜੇ ਵੀ ਬੰਦੇ ਨੇ ਉਹਦੇ 'ਤੇ ਰੀਲ ਬਣਾਈ, ਉਹਨੇ ਮੰਨ ਲਓ ਵੀ ਆਪਣੇ ਆਪ ਨੂੰ ਮਲੰਗ ਹੀ ਸਮਝਿਆ, ਮਲੰਗ ਹੀ ਸਮਝਿਆ। ਹੋਰ ਬੰਦਾ ਕੋਈ ਕਹੇ ਨਾ ਕਹੇ, ਉਹ ਆਪਣੇ ਆਪ ਨੂੰ ਮਲੰਗ ਹੀ ਫੀਲ ਕਰਦੇ ਰਹੇ ਲੋਕ ਜਿਨ੍ਹਾਂ ਨੇ ਰੀਲ ਬਣਾਈ। ਅਤੇ ਕੋਈ ਕਵੇ ਨਾ ਕਵੇ, ਪਰ ਉਹਨਾਂ ਨੇ ਆਪਣੇ ਆਪ ਨੂੰ ਮਲੰਗ ਸਮਝਿਆ। ਬਹੁਤ ਚਾਅ ਨਾਲ ਲੋਕਾਂ ਨੇ, ਸ਼ੌਂਕ ਨਾਲ ਰੀਲ ਬਣਾਈ। ਗਾਣਾ ਤਾਂ ਪਤਾ ਨਹੀਂ ਕਿਹੜੇ ਬੇ 'ਤੇ ਲਿਖਿਆ ਉਹਨੇ, ਅਤੇ ਪਰ ਜਿਨ੍ਹਾਂ ਨੇ ਰੀਲ ਬਣਾਈ ਲੋਕਾਂ ਨੇ, ਉਹ ਆਪਣੇ ਆਪ ਨੂੰ ਮਲੰਗ ਹੀ ਸਮਝੀ ਗਏ। ਉਹਨਾਂ ਘਰੇ ਦੋ ਲੱਡੂ ਵੱਧ ਦੇਈਂ, ਜਿਹੜੇ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਇਸ ਤਰ੍ਹਾਂ ਦਾ ਗੀਤ ਆ ਕੋਈ ਸ਼ਾਇਦ ਉਹ। ਅਤੇ ਕਮਾਲ ਆ ਯਾਰ ਦੁਨੀਆ, ਮੰਨ ਲਓ ਵੀ ਲੋਕਾਂ ਨੂੰ ਆਪਦੇ ਆਪ 'ਤੇ ਇੰਨਾ ਵੀ ਭਰੋਸਾ ਨਹੀਂ ਕਿ ਅਸੀਂ ਕੁਛ ਕਰ ਸਕਦੇ ਹਾਂ, ਅਤੇ ਸਾਡੇ ਸ਼ਰੀਕ ਸਾਨੂੰ ਮਲੰਗ ਹੀ ਸਮਝਦੇ ਆ।